ਫਲਾਂ ਦਾ ਲੱਦਿਆ, ਫਰੂਟ ਦਾ ਲੱਦਿਆ ਜਿਹੜਾ ਬੂਟਾ ਐ, ਸੁਣਿਆ ਕਿ ਇਹਦੇ 'ਚ ਕੋਈ ਚਾਰ ਕਿਸਮ ਦੇ ਫਲ ਨੇ ਜਿਹੜੇ ਹੁੰਦੇ ਨੇ।
ਤੇ ਐਪਰੀਕੋਟ, ਫੇਰ ਇਹਨੂੰ ਦੱਸਦੀ ਆ ਪੀਚ।
ਹਾਂ ਹਾਂ।
ਉਦੋਂ ਬਾਅਦ ਪੱਕਦੇ ਪਲਮ।
ਅੱਛਾ।
ਤੇ ਚੌਥਾ ਹੈਗਾ ਜੀ ਇਹਦਾ white plum. Peach good, peach good, ਉਹਨੂੰ ਗੁੱਡ ਕਹਦੇ ਆ। ਮੇਰੇ ਗੁਆਂਢੀ ਬੜੇ ਨਾਈਸ ਆ।
ਵਾਹ, ਮਜ਼ਾ ਆ ਗਿਆ। ਅੱਛਾ, ਪੇਂਦੂ ਬੇਰਾਂ ਦੀ ਬੇਰੀ ਜੀ, ਇਹ ਬੇਰੀ ਏ।
ਸੇਬ। ਸੇਬ ਵਰਗੇ ਬੇਰ।
ਆਹਾ ਹਾ, ਕੀ ਕਹਿਣੇ। ਔਰ
ਇਲਾਇਚੀਆਂ, ਹਰੀਆਂ ਇਲਾਇਚੀਆਂ, ਲੌਂਗ ਤੇ ਕਾਲੀਆਂ ਮਿਰਚਾਂ, ਚਾਰ ਚੀਜ਼ਾਂ ਮੈਂ ਇਹਨਾਂ ਚ ਲਾਏ ਆ ਜਿਹੜੇ ਢਕੇ ਹੋਏ ਆ।
ਮਤਲਬ ਲੌਂਗ ਤੇ ਲਾਚੀ ਦਾ ਕੋਈ ਇੱਥੇ ਮਾਮਲਾ ਬਣੂ ਆ।
ਤੇ ਹਰੀਆਂ ਮਿਰਚ। ਹਾਂ, ਵੇਖੋ,
ਅਸੀਂ ਗਾਣੇ ਤੱਕ ਸੁਣਿਆ ਹੀ ਐ। ਵੇਖੋ, ਇੱਧਰ ਤਿਆਰੀ ਐ ਜਿਹੜੀ, ਉਹ ਵੀ ਚੱਲ ਰਹੀ ਐ ਜੀ। ਇਹ ਜੀ, ਤੇ ਇਹ ਬੂਟਾ ਕਾਹਦਾ ਜੀ?
ਇਹ ਕੜ੍ਹੀ ਪੱਤਾ ਜੀ।
ਇਹ ਵਾਲਾ ਜੀ? ਆਹ ਲਓ ਜੀ, ਕੜ੍ਹੀ ਪੱਤਾ ਹਾਂਡੀ 'ਚ ਪੈਂਦਾ ਵੇਖਿਆ ਸੀ, ਉਹਦਾ ਬੂਟਾ ਜਿਹੜਾ ਉਹ ਵੀ ਵੇਖੋ।
ਇਹ ਸਬਜ਼ੀ ਚ ਚਾਈਨੀਜ਼ ਹੈਗੇ ਆ, ਦੂਜਾ ਬੈਂਗਣੀ, ਚਾਈਨੀਜ਼ ਬੈਂਗਣੀ ਆ।
ਲਓ ਜੀ, ਚਾਈਨਾ ਦੇ ਬਤਾਊਂ, ਚਾਈਨੀਜ਼ ਬਤਾਊਂ, ਚਾਈਨੀਜ਼ ਬੈਂਗਣ ਆ ਜਿਹੜੇ, ਇਹ ਉਹਨਾਂ ਦਾ ਬੂਟਾ ਹੈ।
ਗ੍ਰੀਨ ਰੰਗ ਦੇ।
ਪੁੰਗਰ ਪਈ ਤੇ ਤੁਰ ਪਈ ਏ। ਵਾਹ ਵਾਹ। ਲਓ ਜੀ, ਜਿਹੜੇ ਇਹ ਕਹਿੰਦੇ ਨੇ ਕਿ ਸਾਡੇ ਕੋਲ ਥਾਂ ਕੋਈ ਨਹੀਂ, ਇਹ ਥਾਂ ਤੁਸੀਂ ਵੇਖ ਲਈ ਏ ਕਿ ਕਿੰਨੀ ਕੁ ਆ। ਇਹ backyard ਆ ਇੱਕ, ਔਰ ਉਹਦੇ ਵਿੱਚ ਜੱਗ ਜਹਾਨ ਦੀਆਂ ਸਬਜ਼ੀਆਂ, ਨੇਮਤਾਂ ਨੇ ਜਿਹੜੀਆਂ, ਉਹ ਅਸੀਂ ਆਪਣੀ ਅੱਖੀਂ ਵੇਖੀਆਂ ਨੇ, ਖਾਣ ਵੀ ਡਏ ਆਂ, ਹੰਢਾਣ ਵੀ ਡਏ ਆਂ। ਸੋ ਕੋਈ ਖਾਦ ਖੂਦ ਕੋਈ ਏਦਾਂ ਜਾਂ ਬਿਲਕੁਲ ਹੰਡਰਡ ਪਰਸੈਂਟ ਸਭ ਕੁਝ ਆਰਗੈਨਿਕ ਚੱਲਣ ਡਿਆ?
Hundred percent organic.
ਅੱਛਾ।
ਹਾਂ, ਮੈਂ ਇਹਦੇ ਚ ਜਿਹੜੀ ਸਬਜ਼ੀਆਂ ਅਸੀਂ ਬਣਾਉਣੇ ਨਾ, ਸਬਜ਼ੀ ਸੁਬਜ਼ੀ, ਫਰੂਟ ਫਰਾਟ, ਜੋ ਵੀ ਲਟਰ ਪਟਰ ਹੈ ਜੀ, ਉਹ ਅਸੀਂ ਸਿੱਟੀ ਜਾਂਦੇ ਆਂ ਜਾਂ ਬਾਲਟੀ ਚ ਇੱਕ ਚ। ਇੱਥੇ ਹੀ ਬਸ ਨਹੀਂ ਜੀ, ਜਦੋਂ ਗਰਾਹ ਚ ਜਾਈਦਾ ਚੌਥਾ ਫੋਨ ਤੇ ਵੀ ਲੱਗ ਚੱਲਦਾ ਰਹਿੰਦਾ ਚੌਵੀ ਘੰਟੇ।
ਸੋ ਮੋਬਾਈਲ ਐਪ ਵੀ ਡਾਊਨਲੋਡ ਕੀਤੀ। Punjabi Radio U S A ਸੁਣ ਰਹੇ ਹੋ ਔਰ Punjabi Radio U S A, Punjabi T V U S A ਦੇਖ ਰਹੇ ਸਭ ਸਤਿਕਾਰਯੋਗ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮਸੂਦ ਮੱਲ੍ਹੀ ਜੀ ਆਇਆਂ ਨੂੰ ਕਹਿੰਦਾ, ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਸਰੋਤਿਓ, ਪੰਜਾਬੀ ਜਿੱਥੇ ਹੋਣ, ਕਹਿੰਦੇ ਨੇ ਕਿ ਜੰਗਲ ਦੇ ਵਿੱਚ ਮੰਗਲ ਕਰ ਲੈਂਦੇ ਆ। ਆ ਕੁਛ ਇਹੋ ਜਿਹੇ ਜੀ ਵੀ ਹੈ ਜਿਹੜੇ ਕਹਿੰਦੇ ਕਿ ਜੀ ਰੀਝਾਂ ਤੇ ਬਹੁਤ ਨੇ, ਇਹ ਕੰਮ ਕਰਨਾ ਵੀ ਜਾਣਦੇ ਆ, ਪਰ ਸਾਡੇ ਕੋਲ ਸਪੇਸ ਹੈ ਨਹੀਂ। ਮੇਰੀ ਮੁਰਾਦ ਹੈ ਕੋਈ ਬੂਟਿਆਂ, ਕੋਈ ਰੁੱਖਾਂ ਵੱਲੋਂ, ਕੋਈ ਫਲ ਦੇਣ ਵਾਲਿਆਂ ਵੱਲੋਂ, ਕੋਈ ਫੁੱਲ ਦੇਣ ਵਾਲਿਆਂ ਵੱਲੋਂ, ਕੋਈ ਖੁਸ਼ਬੂ ਦੇਣ ਵਾਲਿਆਂ ਵੱਲੋਂ, ਕੋਈ ਛਾਂ ਦੇਣ ਵਾਲਿਆਂ ਵੱਲੋਂ। ਸੋ ਅਜ ਮੈਂ ਤੁਹਾਨੂੰ ਜਿਸ ਸ਼ਖਸੀਅਤ ਦੇ ਰੂਬਰੂ ਕਰਾਉਣ ਜਾ ਰਿਹਾ ਹਾਂ, ਉਹ ਇਹਦੀ ਇੱਕ ਜੀਂਦੀ ਜਾਗਦੀ ਮਿਸਾਲ ਨੇ ਕਿ ਥਾਂ ਟਿਕਾਣਾ ਜਿਹੜਾ, ਸਪੇਸ ਹੈ ਜਿਹੜੀ, ਉਹ ਨਾ ਹੋਣਾ ਕੋਈ ਵੈਲਿਊ ਨਹੀਂ ਰੱਖਦਾ। ਕਰਨਾ ਚਾਹਵੇ ਬੰਦਾ ਤੇ ਬਹੁਤ ਕੁਝ ਕਰ ਸਕਦਾ ਹੈ। ਸਾਡੇ ਨਾਲ ਮੌਜੂਦ ਨੇ ਨਛੱਤਰ ਸਿੰਘ ਜੀ। ਨਛੱਤਰ ਜੀ, ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ ਮੱਲ੍ਹੀ ਸਾਹਿਬ।
ਕੀ ਹਾਲ ਚਾਲ ਹੈ?
ਸਿੰਘ, ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ। ਧੰਨਵਾਦ ਤੁਹਾਡਾ, Punjabi Radio U S A ਵਾਲਿਆਂ ਦਾ।
ਬੜੀ ਮਿਹਰਬਾਨੀ। ਮੈਂ ਸੋਚਿਆ ਕਿ ਅਸੀਂ ਜੋ ਕੁਝ ਅੱਖੀਂ ਦੇਖਿਆ ਹੈ, ਆਪਣੇ ਦਰਸ਼ਕਾਂ ਨੂੰ, ਆਪਣੇ ਸਰੋਤਿਆਂ ਨੂੰ ਵੀ ਉਹ ਸਭ ਕੁਝ ਦਿਖਾਈਏ। ਸੋ ਇਹਨਾਂ ਦਾ ਜਿਹੜਾ ਫਰੰਟ ਯਾਰਡ ਹੈ, ਇੱਥੋਂ ਲੈ ਕੇ backyard ਤੱਕ, ਇਹ ਸਾਰੇ ਜਿਹੜੇ ਇੱਕ ਰੱਬ ਦੀਆਂ ਨੇਮਤਾਂ ਔਰ ਰਿਜ਼ਕ ਵਰ੍ਹਦਾ ਨਜ਼ਰ ਆਉਣ ਡਿਆ ਨਾ, ਉਸ ਬਾਰੇ ਅਸੀਂ ਨਛੱਤਰ ਹੋਣਾਂ ਤੋਂ ਪੁੱਛਾਂਗੇ। ਇਹ ਫਲਾਂ ਦਾ ਲੱਦਿਆ, ਫਰੂਟ ਦਾ ਲੱਦਿਆ ਜਿਹੜਾ ਬੂਟਾ ਹੈ, ਸੁਣਿਆ ਕਿ ਇਹਦੇ 'ਚ ਕੋਈ ਚਾਰ ਕਿਸਮ ਦੇ ਫਲ ਨੇ ਜਿਹੜੇ ਹੁੰਦੇ ਨੇ। ਨਛੱਤਰ ਜੀ, ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਦੱਸੋ, ਕਿਆ ਬਾਤ ਹੈ, ਵੇਖੋ ਨਾ ਰੰਗ ਬਦਲਦਾ ਫਲ, ਆਹਾ ਹਾ। ਤੁਸੀਂ ਦੱਸਿਆ ਕਿ ਇਹ ਇੱਕ ਫਲ ਨਹੀਂ, ਇਹਨੂੰ ਕਈ ਫਲ ਲੱਗਦੇ।
ਹਾਂਜੀ, ਇਹਦੇ ਨੂੰ ਚਾਰ ਕਿਸਮ ਦੇ ਪ- ਫਲ ਲੱਗਦੇ ਆ ਜੀ।
ਅੱਛਾ।
ਪਹਿਲਾ ਜੀ ਐਪਰੀਕੋਟ, ਉਹ ਦੇਖੋ ਐਪਰੀਕੋਟ ਦਾ ਸਟਿੱਕਰ ਲੱਗਾ ਜੀ।
ਹਾਂ। ਹਾਂ ਹਾਂ
ਤੇ ਐਪਰੀਕੋਟ, ਫਿਰ ਇਹਨੂੰ ਦੱਸਦੀ ਆ ਪੀਚ।
ਹਾਂ ਹਾਂ
ਉਦੋਂ ਬਾਅਦ ਪ- ਪੱਕਦੇ ਪਲਮ।
ਅੱਛਾ।
ਤੇ ਚੌਥਾ ਹੈਗਾ ਜੀ ਇਹਦਾ ਵਾਈਟ ਪਲਮ।
ਅੱਛਾ।
ਹਾਂਜੀ, ਉਹ ਥੋੜਾ ਜਿਹਾ ਕਮ ਕਮ ਟਾਹਣੀ ਕਮਜ਼ੋਰ ਆ।
ਯਾਨੀ ਚਾਰ ਕਿਸਮ ਦੇ ਨੇ। ਤੇ ਇਹ ਟੇਕਾਂ ਕਾਹਦੇ ਲਈ ਲਾ ਕੇ ਰੱਖੀਆਂ?
ਜਿਹੜੇ- ਇਹ ਟੇਕਾਂ ਜੀ ਇੱਥੇ ਲੱਗੇ ਸੀਗੇ ਦੂਜੇ ਐਪਰੀਕੋਟ। ਐਪਰੀਕੋਟ ਨਾਲ ਇਹ ਬਹੁਤ ਭਰਿਆ ਪਿਆ ਸੀ, ਐ ਝੁਕਿਆ ਪਿਆ ਸੀ, ਥੱਲੇ ਡਿੱਗੀ ਜਾਂਦਾ ਸੀ। ਇਸ ਵਾਰ ਸਪੋਰਟਾਂ ਲਾਉਣੀਆਂ ਪਈਆਂ ਮੈਨੂੰ।
ਓ ਵਾਹ ਵਾਹ ਵਾਹ, ਇੰਨਾ ਫਲ ਲੱਗਾ।
ਸਪੋਰਟਾਂ ਇੰਨਾ ਫਲ ਲੱਗਾ, ਭਰਿਆ ਪਿਆ ਸੀ ਇਹ।
ਵਾਹ, ਵਾਹ, ਬਰਕਤਾਂ।
ਅੱਜ ਤੋਂ ਪੰਦਰਾਂ ਦਿਨ ਪਹਿਲਾਂ ਅਸੀਂ ਸਾਡੇ ਦਸ ਪੰਦਰਾਂ ਦਿਨ ਅਸੀਂ ਉਹਨੂੰ ਖਾਂਦੇ ਰਹੇ ਆ। ਫਿਰ ਆਂਢ ਗੁਆਂਢ ਸਾਡੇ ਆ, ਗੋਰਿਆਂ ਦੇ ਘਰ ਆ ਤੋਂ ਸਿੱਖਾਂ ਦੇ ਆ, ਉਹਨਾਂ ਦੇ ਜਵਾਕ ਆ ਜਾਂਦੇ ਸਾਰੇ, ਉਹਨਾਂ ਨੂੰ ਵੰਡਿਆ ਮਹਾਰਾਜ ਕਿਰਪਾ
ਹਾਂ, ਹਾਂ। ਵਾਹ, ਇਹ ਫਲਾਂ ਦੇ ਇੱਕ ਫਲ ਤੋਂ ਬਾਅਦ ਦੂਜੇ ਫਲ ਦਾ ਕਿੰਨਾ ਕੁ ਵਕਫਾ ਆਉਂਦਾ ਆ?
ਵਕਫਾ ਜੀ ਬਸ ਮਗਰ ਦੀ ਮਗਰੀ ਚੱਲ ਪੈਂਦਾ।
ਕਦੀ?
ਹੁਣ ਉਹ ਮੁੱਕਿਆ ਤੇ ਆ ਪੀਚ ਚੱਲ ਪਿਆ।
ਹਾਂ। ਵਾਹ।
ਪੀਚ ਨੂੰ ਤਾਂ ਹੋ ਵੀ ਗਿਆ ਵੀਕ ਚੱਲਦੇ ਨੂੰ, ਅੱਧਾ ਅੱਧੋਂ ਜ਼ਿਆਦਾ ਫਲ ਤਾਂ ਇਹਦਾ ਲਾਹ ਵੀ ਲਿਆ ਹੈਗਾ।
ਹਾਂ, ਹਾਂ। ਅੱਛਾ।
ਤੇ ਲੈ ਗਏ ਹੈਗਾ ਸਾਡੇ ਜਵਾ- ਜਵਾਕਾਂ ਦੇ ਘਰੇ ਦੇ ਆਂਦਾ ਹੈਗਾ।
ਕਿਆ ਬਾਤ ਹੈ।
ਆ ਮੇਰਾ ਸਾਹਮਣੇ ਗੋਰਾ ਓਲਡ, ਮੇਰੇ ਵਰਗੇ ਦੋ ਮੈਨ ਰਹਿੰਦੇ, ਬੁੱਢਾ ਬੁੱਢੀ, ਉਹ ਮੇਰੇ ਕੋਲ ਆ ਜਾਂਦਾ ਅੱਛਾ ਸਵੇਰ, ਬੜੇ ਪੀਚ ਗੁੱਡ, ਪੀਚ ਗੁੱਡ, ਉਹਨੂੰ ਤੋੜ ਕੇ ਦੇ ਆ।
ਹਾਂ,
ਮੇਰੇ ਗੁਆਂਢੀ ਬੜੇ ਨਾਈਸ ਹੈ।
ਅੱਛਾ।
ਇਹਨਾਂ ਦਾ ਬੇਟਾ ਹੈਗਾ ਛੋਟਾ ਜਿਹਾ, Mister Singh, you want to peach is good.
ਹਾਂ।
ਉਹ ਯਾ ਯਾ ਉਹਨਾਂ ਦੇ ਤੋੜ ਕੇ ਦਿੱਤੇ ਆ।
Oh, good.
ਹੁਣ ਇਹ ਚੱਲਣਾ ਤੇ ਵੀਕ, ਉਸ ਤੋਂ ਬਾਅਦ ਉਹ ਆਪਣੇ ਰੈਡੀ ਹੋ ਜਾਣੇ ਆ ਜੀ ਪਲਮ।
ਅੱਛਾ ਜੀ।
ਪਲਮ ਪਲਮ ਚੱਲਣਗੇ ਇੱਕ ਮਹੀਨੇ ਦੇ ਨੇੜੇ, ਪੰਦਰਾਂ ਵੀਹ ਦਿਨ ਦੇ ਨੇੜੇ।
ਠੀਕ ਹੈ।
ਇੱਕ ਬੂਟੇ ਤੋਂ ਤੁਸੀਂ ਦੋ ਮਹੀਨੇ, ਡੇਢ ਮਹੀਨਾ ਫਲ ਖਾ ਸਕਦੇ ਆ। ਜੇ ਤੁਸੀਂ ਇੱਕ ਤਰ੍ਹਾਂ ਦਾ ਬੂਟਾ ਲਾਵੋਗੇ ਜੀ, ਉਹਦੇ ਤੇ ਕੇਰਾਂ ਹੀ ਫਰੂਟ ਪੱਕ ਜਾਣਾ, ਮੁੜ ਕੇ ਤੁਹਾਨੂੰ ਉਹਦੀ ਪ੍ਰੋਬਲਮ ਰਹਿੰਦੀ, ਕੀ ਕਰੀਏ, ਕਿਹਨੂੰ ਦੇਈਏ, ਕੀ ਕਰੀਏ, ਉਹ ਫਿਰ ਖਤਮ ਹੋ ਜਾਣਾ।
ਵਾਹ, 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 ਬੱਲੇ, ਬੱਲੇ, ਬੱਲੇ। ਜੀ, ਜੀ।
ਜੇ- ਇਹ ਬੂਟੇ ਤਿੰਨ ਸਾਲ ਪੂਰੇ ਹੋ ਗਏ ਜੀ।
ਇਹ ਕਿੰਨੀ ਉਮਰ ਹੈ ਇਸ ਬੂਟੇ ਦੀ? ਉਹ ਬੱਲੇ ਬੱਲੇ ਬੱਲੇ! ਔਰ ਤਿਆਂ ਤਿੰਨਾਂ ਸਾਲਾਂ ਦੇ ਵਿੱਚ ਇੰਨਾ ਝਾੜ, ਇੰਨੀ ਪੈਦਾਵਾਰ, ਇੰਨੀ ਬੱਲੇ ਬੱਲੇ ਜਿਹੜੀ ਹੋਣ ਡਈ ਹੈ।
ਹਾਂਜੀ। ਹਾਂਜੀ, ਹਾਂਜੀ।
ਮੈਂ ਜੀ ਇਹ ਜੋ ਕੁਝ ਅਸੀਂ ਵੇਖਣ ਡਏ ਆ ਭਰਿਆ ਹੋਇਆ, ਲੋ ਜੀ, ਇੱਕ ਅੱਧਾ ਜ਼ਰਾ ਮੈਂ ਖਾ ਕੇ, ਚੱਖ ਕੇ ਤੁਹਾਨੂੰ ਦੱਸਣਾ ਆ ਕਿ ਜ਼ਾਇਕਾ ਸਵਾਦ ਰਿਕਮੈਂਡ ਕਰੋ ਕਿ ਕਿਹੜਾ ਫਲ ਹੈ ਜਿਹੜਾ ਉਹ ਅ, ਤੋੜਿਆ ਜਾਏ ਜਾਂ ਖਾ ਕੇ ਵਿਖਾਇਆ।
ਹਾਂਜੀ। ਆ ਦੇਖੋ ਜੀ, ਚਿ- ਚਿੜੀਆਂ ਕਿਵੇਂ ਖਾ ਰਹੀਆਂ, ਚਿੜੀਆਂ ਨੇ ਕਿੱਦਾਂ ਕਿੱਦਾਂ।
ਸ਼ਾਨਦਾਰ ਜੀ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ।
ਚਿੜੀਆਂ ਤੇ ਕਾ ਪਾ
ਤੇ ਇਹ ਲੋ ਜੀ, ਇਹ ਇੱਕ ਪੀ- ਜਿਹੜਾ ਹੈ ਇਹ ਹੁਣ ਜ਼ਰਾ ਜਿਹਨੂੰ ਕਹਿੰਦੇ ਨੇ ਕਿ ਸਵਾਦ ਹੈ ਜਿਹੜਾ, ਵਾਹ ਬਈ ਵਾਹ, ਵਾਹ ਬਈ ਵਾਹ! ਇਹ ਕਿਆ ਰੂੰਦਾਰ ਉੱਤੇ ਆ, ਦੇਖੋ ਨਾ, ਜੇ ਕੈਮਰੇ ਦੀ ਅੱਖ ਦਿਖਾ ਰਹੀ ਹੈ ਪੂਰਾ, ਆਹਾ ਹਾ ਹਾ, ਵਾਹ ਜੀ ਵਾਹ! ਔਰ ਸਵਾਦ ਕਿਹੋ ਜਿਹਾ ਆ, ਜ਼ਾਇਕਾ ਕਿਹੋ ਜਿਹਾ ਆ, ਇਹ ਇਹ ਪਹਿਲੀ ਬਾਈਟ ਤੋਂ ਬਾਅਦ ਮੈਂ ਪੂਰਾ ਇਨਸਾਫ ਕਰਾਂਗਾ ਰੱਬ ਦੀਆਂ ਨਿਆਮਤਾਂ ਦਾ ਜੀ। ਇਹ ਵਾਹ, ਮਜ਼ਾ ਆ ਗਿਆ, ਸਵਾਦ ਆ ਗਿਆ। ਮਿਠਾਸ ਉਹ ਨਹੀਂ ਕਿ ਦੰਦੀ ਮਾਰਦਾ ਹੀ ਇੰਜ, ਕੁਛ ਨਹੀਂ, ਆਹਾ, ਮਜ਼ੇਦਾਰ। ਇਹੋ ਜਿਹੇ ਰੁੱਖ ਨੇ ਨਾ ਜਿਹੜੇ, ਇਹ ਬਰਕਤ ਨੇ। ਸੋ ਇਹ ਬਰਕਤ ਆ ਜਿਹੜੀ ਉਹ ਵਰਨ ਡਈ ਹੈ ਜਿਹੜੀ ਚਾਰ ਤਰ੍ਹਾਂ ਦੀ ਹੈ। ਸੋ ਇਸ ਬੂਟੇ ਤੋਂ ਅੱਗੇ ਜੀ ਇਹ ਇਹ ਵੀ ਇੱਕ ਕਹਿ ਲਵੋ ਕਿ ਆਪਣੀ ਮਿਸਾਲ ਆਪ ਹੈ ਜੀ। ਨਛੱਤਰ ਜੀ, ਦੱਸੋ ਹਾਂ।
ਹਾਂਜੀ, ਇਹ ਬੂਟਾ ਐਰਕੀ ਲਾਇਆ ਜੀ।
ਜੀ।
ਇਹਨੂੰ ਚਾਰ ਕੁ ਮਹੀਨੇ ਹੋਏ ਆ, ਨਵੰਬਰ ਦੇ ਵਿੱਚ ਲਾਇਆ ਸੀ। ਉਦੋਂ ਅਗਾਂਹ ਸਰਦੀ ਆ ਗਈ, ਉਹ ਬੂਟਾ ਜੜਾਂ ਵੱਧ ਜਾਂਦੀਆਂ।
ਅੱਛਾ।
ਤੇ।
ਫਰਵਰੀ ਦੇ ਵਿੱਚ ਬੂਟਾ ਸਾਰਾ ਚੰਗੀ ਤਰ੍ਹਾਂ ਫੁੱਟਿਆ, ਹੁਣ ਸਾਡੇ ਸਾਹਮਣੇ ਆ ਸਾਰੇ ਚਾਰ ਤਰ੍ਹਾਂ ਦੀ ਇਹਨੂੰ।
ਇਹਨੂੰ ਲਾਏ ਨੂੰ ਕਿੰਨਾ ਚਿਰ ਹੋਇਆ?
ਇਹਨੂੰ ਚਾਰ ਮਹੀਨੇ, ਪੰਜ ਮਹੀਨੇ ਹੋ ਗਏ ਆ।
ਤੇ ਇਹਦੇ ਤੇ ਵੀ ਚਾਰ ਪੰਜ ਤੋਂ ਛੇ ਮਹੀਨੇ ਹੋਏ।
ਮਹੀਨੇ ਹੋ ਗਏ,
ਔਰ ਇਹਨੂੰ ਵੀ ਚਾਰ ਤਰ੍ਹਾਂ ਦੇ ਫਲ ਲੱਗਣੇ ਆ।
ਹਾਂਜੀ, ਆ ਵੇਖੋ ਜੀ, ਚਾਰ ਤਰ੍ਹਾਂ ਦੀ ਇਹਦੇ ਤੇ ਚੈਰੀ ਲੱਗਣੀ ਆ ਜੀ।
ਇਹ ਜੀ ਬਰਕਤਾਂ ਨੇ ਅਮਰੀਕਾ ਕੈਲੀਫੋਰਨੀਆ ਦੀ ਧਰਤੀ ਤੇ ਕਿ ਇੱਕ ਰੁੱਖ ਆ, ਇੱਕ ਰੁੱਖ ਆ, ਉਹਦੇ ਉੱਤੇ ਅਸੀਂ ਵੇਖਿਆ ਆੜੂ ਵੀ ਲੱਗਣ ਡਿਆ, ਆਲੂ ਬੁਖਾਰਾ ਵੀ ਲੱਗਣ ਡਿਆ, ਖਰਮਾਨੀਆਂ ਲਾ ਕੇ ਖਾ ਲੀਆਂ, ਅੱਗੇ ਵਾਈਟ ਆੜੂ ਆ ਜਿਹੜਾ ਆਲੂ ਬੁਖਾਰਾ ਜਿਹੜਾ ਉਹ ਲੱਗਣਾ। ਔਰ ਇਹ ਵੀ ਇੱਕ ਦਰਖਤ ਆ ਜਿਹਦੇ ਉੱਤੇ ਚਾਰ ਕਿਸਮ ਦੇ ਫਲ ਨੇ ਜਿਹੜੇ ਉਹ ਲੱਗਣੇ ਨੇ। ਇੱਕ ਤੇ ਮੇਰੇ ਹੱਥ 'ਚ ਜਿਹੜਾ ਮੈਂ ਖਾ ਕੇ ਤੁਹਾਨੂੰ ਦੱਸ ਰਿਹਾ। ਗੱਲ ਇੱਥੇ ਨਹੀਂ ਮੁੱਕਦੀ, ਇਹ ਹੈਰਤਾਂ ਨੇ ਜਿਹੜੀਆਂ ਹੋਰ ਵਧਣੀਆਂ। ਆਓ ਸਾਡੇ ਨਾਲ ਜ਼ਰਾ ਤੁਰੋ ਤੇ ਤੁਹਾਨੂੰ ਵਿਖਾਈਏ ਜੀ। ਇਹ ਬਿਲਕੁਲ ਆੜੂ ਆਪਣਾ ਆਲੂ ਬੁਖਾਰਾ। ਇਹ ਨਛੱਤਰ ਜੀ, ਕਿੰਨਾ ਚਿਰ ਲੱਗਣਾ ਇਹਨੂੰ ਤਿਆਰ ਹੋਣ 'ਚ?
ਇਹ ਨਹੀਂ, ਬਸ ਅਗਲੇ ਵੀਕ ਹੋ ਜਾਣਾ ਰੈਡੀ।
ਓ ਵਾਹ ਵਾਹ!
ਪੈ ਰਹੀ ਹੈ ਬਸ।
ਮਤਲਬ ਕਿ ਅਗਲੇ ਹਫਤੇ ਅਸੀਂ ਫੇਰਾ ਰੈਡੀ ਰੱਖੀਏ।
ਹਾਂਜੀ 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 ਹਾਂਜੀ।
ਲੋ ਜੀ, ਇਹ ਤਾਂ ਸੀਗੇ ਇਹ ਕੋਈ ਅੱਠ ਫਲ ਨੇ ਜਿਹੜੇ ਉਹਨਾਂ ਇਹ ਦੋ ਰੁੱਖਾਂ ਦੇ ਉੱਤੇ, ਉਹ ਤੁਹਾਨੂੰ ਵਿਖਾਏ ਆ। ਹੁਣ ਅੰਦਰ ਚੱਲਨੇ ਆ ਕਿ ਇੱਥੇ ਦੇ ਮੰਜ਼ਰ ਨੇ ਜਿਹੜੇ ਉਹ ਕੀ ਨੇ। ਇੰਜ ਜੰਜ ਤੁਸੀਂ ਇੰਟਰ ਹੋਣਾ ਤੇ ਅੰਦਰ ਤੇ ਇੱਥੇ ਤੇ ਕਹਿ ਲਓ ਕਿ ਦੋ ਬੂਟੇ ਨੇ ਜਿਹੜੇ ਉਹ ਅੱਠ ਫਲ ਦੇ ਰਹੇ। ਇੱਥੇ ਪੂਰੇ ਬਾਗ ਬਗੀਚੇ ਨੇ ਜਿਹੜੇ ਸ਼ੁਰੂ ਹੋ ਜਾਂਦੇ। ਸਾਡੇ ਕੈਮਰੇ ਦੀ ਅੱਖ ਦੱਸੇਗੀ ਇੱਥੋਂ ਹੀ। ਜੀ ਨਛੱਤਰ ਜੀ, ਦੱਸੋ ਹੁਣ ਜਾਣਕਾਰੀ ਦਿਓ।
ਉਹ ਜਾਮਨ ਹੈਗਾ ਇੰਡੀਆ ਵਾਲੀ ਜਾਮਨ, ਇੰਡੀਆ ਤੋਂ ਚਾਰ।
ਆਹ ਲੋ ਜੀ, ਦੇਸੀ ਜਾਮਨੂੰ ਇੰਡੀਆ ਵਾਲਾ, ਠੀਕ ਹੈ। ਉਹਦੇ ਨਾਲ ਜੀ?
ਆ ਨਾਲ ਅਸ਼ਵ ਅਸ਼ਵਗੰਧਾ ਜੀ, ਅਸ਼ਵਗੰਧਾ, ਅਸ਼ਵਗੰਧਾ ਜਿਹੜਾ ਕਿ ਦੇਸੀ ਨੇ। ਆਪ ਆਹ ਦੇਖੋ ਜੀ, ਜਿਹਨੂੰ ਕਹਿੰਦੇ ਆਪਾਂ ਬਾਥੂ।
ਹਾਂ ਹਾਂ ਹਾਂ।
ਬਾਥੂ ਇਹ ਲਾਲ ਰੰਗ ਦਾ।
ਔਰ ਕਿਆ ਸ਼ਾਨਦਾਰ ਹੋਇਆ।
ਇਹ ਤਿੰਨ ਬੂਟੇ ਹੈਗੇ, ਨਾ ਇਹਨੂੰ ਨਿਸਰਦਾ ਨਾ ਪੱਤੇ ਤੇ ਪੱਤੇ। ਉਹ ਗਮਲਿਆਂ ਦੇ ਵਿੱਚ ਹਲਦੀ ਲਾਈ ਆ ਜੀ।
ਵਾਹ ਜੀ ਵਾਹ, ਵੇਖੋ ਜੀ, ਹਲਦੀ ਦੇ ਬੂਟਿਆਂ ਦੇ ਦਰਸ਼ਨ ਕਰੋ, ਕਿਆ ਬਾਤ ਹੈ।
ਹਲਦੀ ਨਾਲ ਅਦਰਕ ਆ ਜੀ।
ਵੇਖੋ ਨਜ਼ਾਰੇ। ਇਹ ਵਾਲਾ ਜੀ?
ਹਾਂਜੀ, ਅਦਰਕ ਆ ਜੀ।
ਆਹਾ, ਵਾਹ ਵਾਹ, ਬੱਲੇ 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 ਬੱਲੇ। ਇਹ ਕਿੰਨਾ ਚਿਰ ਲੈਣਗੇ ਇਹ ਕੋਈ ਝਾੜ?
ਇਹ ਜੀ ਅਦਰਕ ਆਲਮੋਸਟ ਸਾਲ ਦੀ ਫਸਲ ਹੁੰਦੀ ਆ, ਸਾਲ।
ਅੱਛਾ, ਤੇ ਹਲਦੀ?
ਇਹਨਾਂ ਨੂੰ ਹਲਦੀ ਨੂੰ ਅੱਠ ਛੇ ਸੱਤ ਮਹੀਨੇ ਲੱਗ ਜਾਂਦੇ।
ਲੱਗ ਜਾਣੇ ਆ। ਤੇ ਇਹ?
ਆ ਇਹ ਬੇਰੀ ਦਾ ਬੂਟਾ ਜੀ। ਬੇਰ ਬਹੁਤ ਲੱਗਾ ਸੀ ਜੀ ਇਹਨੂੰ, ਬਹੁਤ ਜ਼ਿਆਦਾ ਭਰਿਆ ਨਹੀਂ, ਪੇਂਦੂ ਬੇਰ।
ਦੇਸੀ ਜਾਂ ਵੱਡਾ? ਅੱਛਾ, ਪੇਂਦੂ ਬੇਰਾਂ ਦੀ ਬੇਰੀ ਜੀ।
ਹਾਂਜੀ, ਸੇਬ।
ਇਹ ਬੇਰੀ ਹੈ।
ਸੇਬ ਵਰਗੇ ਬੇਰ।
ਆਹਾ, ਕੀ ਕਹਿਣੇ। ਔਰ ਇਹ ਕੀ ਨੇ ਜੀ?
ਇਹ ਜੀ ਲਾਇਆ ਹੈਗਾ ਉਹ ਦੂਜਾ ਮਰੂਆ, ਜਿਹਨੂੰ ਸਾਡੇ ਮਰੂਆ ਕਹਿੰਦੇ ਆ, ਇੱਕ ਉਹਨੂੰ ਹੋਰ ਪਤਾ ਨਹੀਂ ਇੱਥੇ ਕੀ ਕਹਿੰਦੇ ਜਿਹੜੇ ਇੱਥੇ।
ਤੇ ਇਹ ਉਰਲੇ ਪਾਸੇ ਦਮ ਕਾਹਨੂੰ ਦਿੱਤਾ ਜੀ?
ਬੂਟਾ ਇਹਨਾਂ ਜੀ ਮੈਂ ਟਰਾਈ ਕਰ ਰਿਹਾ ਹੈਗਾ ਦੂਜਾ ਇਲਾਇਚੀਆਂ, ਹਰੀਆਂ ਇਲਾਇਚੀਆਂ, ਲੌਂਗ ਤੇ ਕਾਲੀਆਂ ਮਿਰਚਾਂ, ਚਾਰ ਚੀਜ਼ਾਂ ਮੈਂ ਇਹਨਾਂ ਚ ਲਾਏ ਆ ਜਿਹੜੇ ਢਕੇ ਹੋਏ ਆ।
ਮਤਲਬ ਲੌਂਗ ਤੇ ਲਾਚੀ ਦਾ ਕੋਈ ਇੱਥੇ ਮਾਮਲਾ ਬਣੂਗਾ ਫਿਰ।
ਤੇ ਹਰੀਆਂ ਮਿਰਚ। ਵੇਖੋ,
ਗਾਣੇ ਤਾਂ ਸੁਣਿਆ ਹੀ ਆ, ਵੇਖੋ ਇੱਧਰ ਤਿਆਰੀ ਹੈ ਜਿਹੜੀ ਉਹ ਵੀ ਚੱਲ ਰਹੀ ਹੈ ਜੀ। ਇਹ ਜੀ ਲੋ ਜੀ, ਇਹ ਵੇਖੋ ਨਿੱਕੀਆਂ ਨਿੱਕੀਆਂ, ਕਿਆ ਕਹਿਣੇ, ਵਾਹ ਬਈ ਵਾਹ, ਲੱਗ ਗਈਆਂ ਜੀ, ਲੱਗ ਗਈਆਂ।
ਇਹ ਬੈਂਗਣੀ ਦਾ ਬੂਟਾ ਦੋ ਸਾਲ ਦਾ ਜੀ। ਲੱਗ ਚਾਰ ਪੰਜ ਬਿਨਾ ਤੋੜਾ ਟੈਨਸ਼ਨ ਲੱਗ
ਇਹਨੂੰ ਚਾਰ ਪੰਜ ਫਲ ਲੱਗ ਚੁੱਕੇ ਨੇ ਜੀ।
ਹਾਂਜੀ ਹਾਂਜੀ।
ਉਹ ਨਿੱਕੇ ਨਿੱਕੇ ਜੀ ਗਮਲੇ ਜਿਹੜੇ ਬਣਾਏ ਆ ਕੱਪਾਂ ਦੇ।
ਗਿਫਟ ਪਾ ਕੇ ਰੱਖਿਆ ਤੁਲਸੀ ਦੀ, ਤੁਲਸੀ ਦੇ ਬੂਟੇ।
ਓ ਵਾਹ ਬਈ ਵਾਹ, ਇਹ ਤੁਲਸੀ ਦੇ ਬੂਟੇ ਸਾਨੂੰ ਗਿਫਟ ਲੱਭਣੇ ਜੀ, ਇੱਕ ਵਾਰ ਦੇਖ ਲਵੋ ਗੌਰ ਨਾਲ। ਤੇ ਇਹ ਕੀ ਹੈ ਜੀ?
ਇਹ ਹੈਗਾ ਜੀ ਦੂਜਾ ਉਹ ਕੀ ਕਹਿੰਦੇ ਹੁਣ ਉਹਨੂੰ, ਪੀਚ ਨਹੀਂ, ਉਹ ਦੂਜਾ ਭੁੱਲ ਗਿਆ ਮੈਂ, ਨਾਂ ਲਿਆ ਸੀ।
ਕੋਈ ਗੱਲ ਨਹੀਂ, ਚੇਤਾ ਆਉਂਦਾ ਦੱਸ ਦੇਣਾ। ਇੱਧਰ ਵੇਖੋ ਨਾ, ਅਨਾਰ ਖਿੜੇ ਆ।
ਹਾਂਜੀ, ਇਹ
ਵਾਹ ਜੀ ਵਾਹ, ਕਿਆ ਬਾਤ ਹੈ। ਔਰ ਅੱਛਾ, ਇਹ ਚੀਕੂ ਆ।
ਚੀਕੂ ਆ ਜੀ ਇਹ।
ਇਹ ਚੀਕੂ ਦਾ ਬੂਟਾ
ਦੋ ਇੰਚ ਦਾ ਸੀਗਾ, ਦੋ ਇੰਚ ਦਾ ਸੀ, ਸਤਾਈ ਡਾਲਰ ਦਾ ਮੇਰੇ ਜੋ ਮੁੰਡੇ ਨੇ ਆਰਡਰ ਕਰਤਾ ਐਵੇਂ ਬੈਠੇ ਬੈਠੇ ਨੇ। ਉਹ ਉਹਨੂੰ ਬੱਚਿਆਂ ਵਾਂਗੂ ਪਾਲਣਾ ਪਿਆ। ਪਹਿਲਾਂ ਛੋਟੇ ਜਿਹੇ ਹੁੰਦੇ ਨੇ, ਇੱਕ ਇੰਚ ਡੇਢ ਇੰਚ ਦੇ ਕੱਪ ਦੇ ਵਿੱਚ ਸੀਗਾ, ਅੰਦਰ ਰੱਖਿਆ। ਸਿਆਲ ਦੇ ਵਿੱਚ ਹੀਟ 'ਚ ਰੱਖਣਾ, ਗਰਮੀ 'ਚ ਠੰਡ, ਇਹ ਕੂਲਰ 'ਚ ਰੱਖਣਾ।
ਮੈਂ ਪਹਿਲਾਂ ਪੈਰਾਂ ਤੇ ਖਿਲਾਰਿਆ, ਰਿੜ੍ਹਨ ਜੋਗਾ ਕੀਤਾ, ਵਾਕਰ ਲਈ ਤੇ ਫੇਰ ਇਹ ਗਮਲੇ ਦੇ ਵਿੱਚ ਆਇਆ।
ਚੌਥੇ ਗਮਲੇ 'ਚ ਆਇਆ, ਚਾਰ ਗਮਲੇ।
ਪੂਰੇ ਬੱਚਿਆਂ ਜਿੰਨੀ ਮਿਹਨਤ ਜਿਹੜੀ ਉਹ ਦੇਣੀ ਪੈਂਦੀ। ਇਹ ਕੀ ਹੈ ਜੀ?
ਇਹ ਮੈਂ ਜੀ ਮੰਗਾਏ ਸੀਗੇ ਆਂਵਲੇ ਦੇ ਬੀਜ ਐਮਾਜ਼ਾਨ ਤੋਂ।
ਅੱਛਾ।
ਪਤਾ ਨਹੀਂ ਕੀ ਹੁੰਦਾ ਤਿਆਰ, ਹੁਣ ਮਹਾਰਾਜ ਦੀ ਕਿਰਪਾ ਨਾਲ ਬ- ਇਹ ਜੋ ਬੂਟਾ ਆਂਵਲੇ ਦਾ, ਉਹਨਾਂ ਦੇ ਮੁਤਾਬਕ ਤਾਂ ਆਂਵਲੇ ਦਾ ਬੀਜ ਹੈ। ਹਾਂ ਜੀ, ਤੇ ਆਹ ਵੇਖੋ ਕਿੱਦਾਂ ਬਣਦਾ ਬੂਟਾ ਇਹ।
ਅਨਾਰ ਨੇ ਕੋਈ ਝਾੜ ਦਿੱਤਾ ਪਹਿਲਾਂ?
ਅਨਾਰ ਦਿੱਤਾ, ਹਰ ਸਾਲ ਲੱਗਦੇ ਜੀ ਅਨਾਰ।
ਅੱਛਾ ਜੀ, ਕਿੰਨੇ ਸਾਲ ਹੋ ਗਏ? ਕਿੰਨੇ ਸਾਲ ਦਾ ਬੂਟਾ ਹੈ ਤੇ ਕਿੰਨਾ?
ਇਹ ਬੂਟੇ ਨੂੰ, ਇਹ ਵੀ ਉਹਨਾਂ ਨਾਲ ਦਾ ਹੀ ਬੂਟਾ ਜੀ।
ਹਾਂ, ਤਿੰਨ ਕੁ ਸਾਲ ਹੋ ਗਏ।
ਤਿੰਨ ਸਾਲ ਤੋਂ ਉੱਪਰ ਹੋ ਗਏ।
ਤੇ ਇਹ ਦੱਸੋ ਕਿ ਉਹ ਲਾਲ ਕੰਧਾਰੀ ਰੰਗ ਵਾ?
ਬਹੁਤ ਸੋਹਣੇ ਲਾਲ।
ਕਹਿਣ ਡਿਆ, ਹੁਣ ਮੂੰਹ 'ਚ ਪਾਣੀ ਆਉਣ ਡਿਆ ਹੈ ਜੀ।
ਹਾਂਜੀ, ਹਾਂਜੀ,
ਤੇ ਅੱਗੇ ਆਪਾਂ ਤੁਰਨੇ ਆ, ਇਹ ਤੇ ਅਨਾਰਾਂ ਦਾ ਜਿਹੜਾ ਉਹ ਪਤਾ ਲੱਗ ਗਿਆ, ਤੇ ਅੱਗੇ ਹੁਣ ਕੀ ਹੈ ਜੀ ਇਹ?
ਇਹ ਜੀ ਇਹ ਇਹ ਜੀ, ਇਹ ਸੰਤਰਿਆਂ ਦਾ।
ਨਿੰਬੂ ਮੇਰਾ ਖਿਆਲ ਹੈ। ਇਹ ਵੀ ਸੰਤਰਾ ਆ?
ਹਾਂਜੀ, ਇਹ ਵੀ ਸੰਤਰਾ, ਇਹ ਵੀ ਸੰਤਰਾ, ਇਹ ਮ- ਹੋਰ ਆ ਜੀ, ਇਹ ਹੋਰ ਆ।
ਦੋ ਸੰਤਰਿਆਂ ਦੇ
ਇਹ ਮੈਂਡਰਨ ਜਿਹੜੇ ਛੋਟੇ ਛੋਟੇ ਹੁੰਦੇ ਆ।
ਠੀਕ ਹੈ, ਠੀਕ ਹੈ। ਤੇ ਇਹਨਾਂ ਨੂੰ ਇਹਨਾਂ ਚੋਂ ਕੱਢ ਕੇ ਜ਼ਮੀਨ 'ਚ ਕਦੋਂ ਲਾਉਣ ਦੇ ਕਾਬਲ ਹੋਣਗੇ?
ਮੈਂ ਜ਼ਮੀਨ 'ਚ ਨਹੀਂ, ਇਹਨਾਂ 'ਚ ਹੀ ਰੱਖਣੇ ਆ। ਜ਼ਮੀਨ ਜਗ੍ਹਾ ਹੈ ਨਹੀਂ ਮੇਰੇ ਕੋਲ।
ਇਹਨਾਂ 'ਚ ਹੀ ਰੱਖਣਾ। ਚੜ੍ਹ ਜਾਣਗੇ?
ਥੋੜੇ ਲੱਗਣਗੇ ਜ਼ਰੂਰ, ਉਹ ਤੁਹਾਨੂੰ ਵਿਖਾਊਂਗਾ, ਉੱਥੇ ਲੱਗੇ ਹੋਏ ਨੇ।
Good, good. ਅੱਗੇ ਕੀ ਹੈ ਜੀ? ਸਾਡੇ ਕੈਮਰੇ ਦੀ ਅੱਖ ਜਿਹੜੀ ਉਹ ਵਿਖਾਏਗੀ। ਔਰ ਇਹ ਨਾਲੇ ਨਾਲ ਵਲਾਂ ਜੀ, ਇਹ ਕਾਹਦੀਆਂ?
ਕਰੇਲੇ, ਕਰੇਲੇ ਆ ਜੀ।
ਆਹਾ ਹਾ ਹਾ, ਕਿਆ ਹੀ ਬਾਤ ਹੈ। ਲਓ ਜੀ, ਕਰੇਲੇ, ਮੂੰਹ 'ਚ ਪਾਣੀ ਆ ਗਿਆ। ਇਹ ਦੇਖੋ, ਇਹ ਹੁਣ ਅ, ਸਮਝੋ ਕਿ ਵਲਾਂ ਨੇ ਜਿਹੜੀਆਂ ਉਹ ਜੋਬਣੇ ਚੜ੍ਹੀਆਂ। ਅਗਲਾ ਫਲ ਵੇਖੋ।
ਆਹ ਮਿਰਚਾਂ ਦੇ ਬੂਟੇ ਨਾ।
ਹਾਂ, ਹਾਂ।
ਪਿਛਲੇ ਸਾਲ ਦੇ ਆ, ਪਿਛਲੇ ਸਾਲ ਦੇ ਸਿਆਲ
ਵੇਖੋ ਜੀ, ਇੱਧਰ ਇਹ ਮਿਰਚ ਆ ਜਿਹੜੀ ਉਹ ਹਰੀ ਹੋ ਕੇ ਫਿਰ ਹੁਣ ਰੰਗ ਬਦਲ ਗਈ। ਪਿੱਛੇ ਟਮਾਟਰ ਵੀ ਖਲੋਤੇ ਉਹਨਾਂ ਦੇ ਹੈਂ। ਇਹ ਤਾਂ ਮੈਂ ਕਹਿਣ ਡਿਆ ਰੌਣਕਾਂ ਹੀ ਰੌਣਕਾਂ। ਇਹ ਵੀ ਮਿਰਚਾਂ ਦੇ ਨੇ ਜੀ ਸਾਰੇ?
ਸਾਰੇ ਮਿਰਚਾਂ ਦੇ, ਪਿਛਲੇ ਸਾਲ ਦੇ, ਸਿਆਲ ਨੂੰ ਅੰਦਰ ਥੋੜ੍ਹੀ ਬਹੁਤੀਆਂ ਖਾਣ ਨੂੰ ਸਬਜ਼ੀਆਂ ਹਰੀਆਂ ਲੱਗਦੇ ਨੇ, ਆਹ ਝਾੜ ਕਰੇਲੇ ਆ ਜੀ।
ਲੱਭ ਜਾਂਦੀਆਂ। ਕਿਆ ਬਾਤ ਹੈ, ਝਾੜ ਕਰੇਲਿਆਂ ਦੇ ਬੂਟੇ ਵਾਹ, ਇਹ ਨੇ ਜੀ।
ਆਹ ਜੀ ਬੈਂਗਣੀ ਆ ਜੀ।
ਆਹਾ ਹਾ, ਬੱਲੇ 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 ਬੱਲੇ। ਇਹ ਇੱਕ ਤੋੜ ਕੇ ਵਿਖਾਓ ਨਾ ਜੀ, ਸਾਡੇ ਸਰੋਤੇ ਨੇ ਜਿਹੜੇ। ਇਹ ਵੇਖੋ ਜੀ, ਇਹ ਬੈਂਗਣੀਆਂ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ, ਸ਼ਾਨਦਾਰ ਹੈ। ਔਰ ਕਿਤੇ ਉਹ ਜਿਹਨੂੰ ਕਹਿੰਦੇ ਨਾ ਕਿ ਹਾਂਡੀ 'ਚ ਜਦੋਂ ਪੱਕਦੇ ਨੇ ਤੇ ਨਾਲ ਕਿਤੇ ਆਲੂਆਂ ਦਾ ਇਹਨਾਂ ਦੇ ਅਮ, ਚੱਲ ਜੇ ਕੰਮ ਤੇ ਫੇਰ ਤੇ ਕੰਮ ਸਵਾਦੀ ਹੁੰਦਾ ਹੈ।
ਆ ਜੀ ਇਹਨਾਂ ਨੂੰ ਸੀਗੀਆਂ ਲਾਲ ਤੇ ਇੱਕ ਯੈਲੋ ਰੰਗ ਦੀਆਂ ਮਿਰਚਾਂ ਸ਼ਿਮਲਾ, ਸਬਜ਼ੀ ਬਣਾ ਲਈ ਆ, ਗ੍ਰੀਨ ਜਿਹੀ ਇੱਕ ਰਹਿ ਗਈ ਆ।
ਹਾਂ, ਹਾਂ। ਹਾਂਜੀ।
ਆ ਜਿਹੜੀਆਂ ਇਹ ਇਹ ਸ਼ਿਮਲਾ ਜੀ, ਸ਼ਿਮਲਾ।
ਇਹ ਕਿਹੜੀ ਹੈ? ਇਹ ਸ਼ਿਮਲਾ ਮਿਰਚ? ਅੱਛਾ, ਅ, ਹਰੀ।
ਇਹ ਇਹਦੇ ਚ ਸੀਗੀਆਂ ਯੈਲੋ ਤੇ ਪਹਿਲਾਂ ਦੂਜੀਆਂ ਸੀਗੀਆਂ, ਦੇਖੋ।
ਅੱਛਾ।
ਆ ਵੇਖੋ ਯੈਲੋ।
ਕਿਆ ਬਾਤ ਹੈ, ਕਿਆ ਬਾਤ ਹੈ।
ਯੈਲੋ ਤੇ ਲਾਲ ਸੀਗੀਆਂ।
ਇਹਦੇ 'ਚ?
ਹਾਂਜੀ, ਹਾਂਜੀ।
ਔਰ ਉਹ ਹਰੀਆਂ ਨੇ।
ਹਾਂਜੀ, ਤੇ ਆ ਆ ਦੇਖੋ ਜੀ, ਆ ਦੂਜੀਆਂ ਜਿਹੜੀਆਂ ਨਾ, ਇੱਕ ਤਾਂ ਬਹੁਤ ਕੌੜੀਆਂ ਹੁੰਦੀਆਂ ਤੇ ਇਹ ਮਿੱਠੀਆਂ ਸਵੀਟ ਆ, ਸੈਲਡ ਵਾਲੀਆਂ।
ਅੱਛਾ।
ਇਹ ਸੈਲਡ ਵਾਲੀਆਂ ਜੀ ਇਹ।
ਸ਼ਾਨਦਾਰ, ਸ਼ਾਨਦਾਰ।
ਹਾਂਜੀ, ਹਾਂਜੀ, ਹਾਂਜੀ। ਤੇ ਇਹਦੇ ਨਾਲ ਉਹ ਦੂਜੀਆਂ ਆ ਵੀ ਆ ਵੀ ਸੈਲਡ ਵਾਲੀਆਂ ਮਿੱਠੀਆਂ ਮ- ਹਰੀਆਂ ਲੰਬੀਆਂ ਮਿਰਚਾਂ।
ਔਰ ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਦੱਸ ਜਾਈਏ ਕਿ ਇਹ ਸਭ ਕੁਝ backyard ਦੇ ਵਿੱਚ ਆ। ਵੇਖੋ, ਜਦੋਂ ਬੰਦਾ ਕੁਝ ਕਰਨਾ ਚਾਹੇ ਤੇ ਕਿੱਡੇ ਸ਼ਾਨਦਾਰ ਢੰਗ ਦੇ ਨਾਲ ਕਰ ਸਕਦਾ ਹੈ।
ਹਾਂਜੀ, ਹਾਂਜੀ।
ਇਹ ਜੀ
ایہہ ਕ- ਕੱਦੂ ਆ ਤੇ ਪੇਠੇ ਕੱਦੂ ਆ।
ਵਾਹ ਵਾਹ ਵਾਹ, ਪੇਠੇ ਕੱਦੂ ਔਰ ਕੱਦੂ ਨੇ ਜਿਹੜੇ ਉਹ ਆ, ਤੇ ਇਹ ਮੇਰਾ ਖਿਆਲ ਆ ਕਿ ਉਹ ਲੁੱਕ ਕੇ ਬੈਠਾ ਜੀ ਸਾਥੋਂ ਇੱਕ ਪੇਠਾ ਕੱਦੂ, ਇੱਕ ਨੇ ਜੀ ਜੋੜਾ ਆ।
ਆਹ ਆਵੇ ਆ ਪੇਠੇ ਦਿਆਂਗੇ ਤੁਹਾਨੂੰ ਇੱਕ ਦੋਨਾਂ ਨੂੰ।
ਇਹ ਜੀ, ਇਹ ਪੇਠੇ ਕੱਦੂ ਨੇ ਜਿਹੜੇ ਇਹ ਮੌਜੂਦ ਨੇ ਔਰ ਅੱਗੇ ਵੀ ਨੇ। ਕਿਆ ਬਾਤਾਂ, ਕਿਆ ਬਾਤਾਂ! ਵੇਖੋ backyard ਦੀਆਂ ਬਰਕਤਾਂ। ਔਰ ਇੱਧਰ ਭਿੰਡੀ ਹੈ ਜਿਹੜੀ, ਉਹ ਵੀ ਆਵਾਜ਼ਾਂ ਮਾਰਨ ਡਈ ਹੈ ਜੀ, ਐ ਲਾਈਨ ਲਾਈਨ ਆ, ਵੇਖੋ ਨਾ।
ਗੰਢੇ ਸੀਗੇ, ਪੱਟ ਪੁੱਟ ਲੈ ਗਏ।
ਇਹ ਇਹਦੇ ਚ ਜੀ ਗੰਢੇ ਸਨ?
ਹਾਂਜੀ, ਗੰਢੇ।
ਤੇ ਇਹ ਲਸਣ ਆ ਕਿ ਗੰਢੇ?
ਇਹ ਵੀ ਗੰਢੇ ਛੋਟੇ ਪਛੇਤੇ ਜਿਹੇ ਸੀ, ਇਹ ਵੀ ਥੋੜੇ ਜਿਹੇ ਮੈਂ ਲਾਏ ਸੀ।
ਵਾਹ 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 ਵਾਹ। ਤੇ ਇਹ ਕੀ ਹੈ ਜੀ?
ਇੱਥੋਂ ਮੈਂ ਧਨੀਆ ਪੱਟਿਆ ਸੀ। ਧਨੀਆ ਅਸੀਂ ਸਾਡੇ ਸਾਲ ਭਰ ਤਾਂ ਖਾਣ ਜੋਗਾ ਹੋ ਜਾਂਦਾ।
ਇੱਥੇ?
ਅਸੀਂ ਧਨੀਆ, ਹਾਂ, ਧਨੀਆ ਕੱਢ ਕੇ ਫਿਰ ਪਛੇਤੇ ਜਿਹੇ ਕੱਦੂ ਲਾਤੇ ਆ।
ਬੱਲੇ, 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 ਵਾਹ ਵਾਹ ਵਾਹ। ਤੇ ਪੂਦਨਾ?
ਉਹ ਤਾਂ ਵਾਧੂ ਜੀ, ਵੜ ਵੜ ਸਿੱਟੀ ਜਾਈਦਾ, ਸੁਕਾ ਸੁਕਾ ਸਾਡੇ ਰੱਖੇ ਪਏ। ਸਾਡੇ ਗੁਆਂਢੀਆਂ ਦੇ ਵੀ ਗੁਆਂਢੀਆਂ ਦੇ ਵੀ ਅਗਲੇ ਪਾਸੇ ਢੇਰ ਲੱਗੇ ਪਏ ਸਾਡੇ ਆਹ ਦੇਖੋ ਜੀ, ਇੱਥੋਂ ਦੀ ਨਿਕਲ ਕੇ ਉਹਨਾਂ ਨੂੰ ਮੌਜਾਂ ਲੈਂਦੇ ਉਹ ਅਗਲੇ ਪਾਸੇ ਉਹਨਾਂ ਦੇ ਕਿਵੇਂ।
ਇਹਦੇ ਪੂਦਨੇ ਦੇ ਜੀ? ਇਹ ਬੂਟਿਆਂ ਨੂੰ ਕਿਸੇ ਵੀਜ਼ੇ ਸਰਹੱਦ ਦੀ ਤੇ ਕੰਧ ਦੀ ਲੋੜ ਨਹੀਂ। ਉਹ ਵੇਖੋ, ਗੁਆਂਢੀਆਂ ਦਾ ਪੂਦਨਾ ਉਰਲੇ ਪਾਸੇ ਆਇਆ, ਉਹਨੇ ਵੇਖਿਆ ਕਿ ਉਧਰ ਗਿਆ ਜੀ।
ਆਪਣਾ ਉਧਰ
ਮੈਂ ਕਿਹਾ ਸ਼ਾਇਦ ਉਹਨੇ ਵੇਖਿਆ ਇੱਧਰ ਰੌਣਕ ਬਹੁਤੀ, ਇੱਧਰ ਨੂੰ ਚੱਲ।
ਉਹ ਕਹਿੰਦੇ ਤੇਰੇ ਆਉਂਦੇ ਨਜ਼ਾਰੇ।
ਵਾਹ ਜੀ ਵਾਹ। ਸੋ ਇਹ backyard ਦੀਆਂ ਇੰਨੀਆਂ ਬਰਕਤਾਂ ਮੈਂ ਤੇ ਪਹਿਲੀ ਵਾਰ ਵੇਖਣ ਡਿਆ ਜੀ।
ਇੰਨੀ ਕੁ ਜਗ੍ਹਾ ਉੱਥੇ ਨਾਲ ਨਾਲ ਬੈਕ।
ਵਾਹ ਵਾਹ। ਤੇ ਟਮਾਟਰ ਵੀ ਆ ਜੀ, ਵਾਹ, ਉਹ ਥੱਲੇ ਵਲਾਂ ਨੇ ਜਿਹੜੀਆਂ ਉਹ ਰੈਡੀ ਨੇ। ਔਰ ਅਗਲੇ ਪਾਸੇ ਇਹ ਬੂਟਾ ਕਾਹਦਾ ਜੀ?
ਇਹ ਕੜ੍ਹੀ ਪੱਤਾ ਜੀ।
ਇਹ ਵਾਲਾ ਜੀ? ਆਹ ਲਓ ਜੀ, ਕੜ੍ਹੀ ਪੱਤਾ ਹਾਂਡੀ 'ਚ ਪੈਂਦਾ ਵੇਖਿਆ ਸੀ, ਉਹਦਾ ਬੂਟਾ ਜਿਹੜਾ ਉਹ ਵੀ ਵੇਖੋ।
ਇਹ ਸਬਜ਼ੀ 'ਚ ਪਾਈ ਦਾ।
ਤੇ ਇਹ ਵੀ ਕੋਈ ਤਿਆਰੀਆਂ ਮੇਰਾ ਖਿਆਲ ਹੈ ਰੈਡੀ ਨੇ। ਇਹ ਕਿਹੜੀ ਕਰਾਮਤ ਹੈ?
ਇੱਥੇ ਲਾਇਆ ਸੀਗਾ, ਜੇ ਹੋ ਗਏ ਤਾਂ ਮੈਂ ਧਨੀਆ ਤੇ ਮੇਥੇ ਬੀਜੇ ਆ। ਧਨੀਆ ਉੱਗਿਆ ਨਹੀਂ, ਮੇਥੇ ਹੈਗੇ ਆ। ਇਹਦੇ 'ਚ ਮੈਂ ਹੁਣ ਸਮੰਜਣੇ ਦੇ ਬੀਜ ਲਾਏ ਆ ਤੇ ਮੂਲੀਆਂ ਲਾਈਆਂ ਸੀ, ਦੇਖੋ ਕੀ ਹੁੰਦਾ ਕਿ ਨਹੀਂ ਹੁੰਦਾ।
ਠੀਕ ਹੈ।
ਤੇ ਟਰਾਈ ਕਰੀ ਦੀ ਆ, ਟਰਾਈ ਮਾਰੇ ਦੀ ਕਿਰਪਾ ਨਾਲ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਆਰਗੈਨਿਕ ਸਬਜ਼ੀਆਂ, ਫਲ, ਫਰੂਟ, ਘਰ ਦੀ ਲੋੜ ਥੋੜ ਤੇ ਮੇਰੇ ਖਿਆਲ ਇੱਥੇ ਪੂਰੀ ਹੁੰਦੀ ਹੈ। ਕੀ?
ਗਲੋ ਦਾ ਬੂਟਾ ਜੀ।
ਆਹਾ ਹਾ ਹਾ। ਲਓ ਜੀ, ਦਵਾਈਆਂ ਬਣਾਉਣ ਵਾਲੇ ਬੂਟੇ ਵੀ ਇੱਥੇ ਪਏ ਨੇ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨੂ?
ਹਾਂਜੀ ਹਾਂਜੀ।
ਔਰ ਇਹ ਲੈਮਨ।
ਇਹ ਲੈਮਨ, ਹਾਂਜੀ।
ਔਰ ਲੈਮਨ ਨੂੰ ਤੇ ਇਹ ਫਲ ਲੱਗਾ ਜੀ।
ਹਾਂਜੀ, ਲੱਗਾ। ਤੁਸੀਂ ਕਹਿੰਦੇ ਗਮਲਿਆਂ 'ਚ ਵੇਖੋ।
ਫਲ ਲੱਗਾ ਆ ਔਰ ਇਹ ਸੰਤਰਾ ਜਿਹੜਾ ਇਹ ਵੀ ਰੈਡੀ ਏ।
ਹਾਂਜੀ।
ਇਹ ਕੀ ਬਹਾਰ ਹੈ ਜੀ? ਵਾਹ ਵਾਹ, ਬੱਲੇ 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 ਬੱਲੇ।
ਚਾਈਨੀਜ਼ ਚਾਈਨੀਜ਼ ਹੈਗੇ ਆ, ਦੂਜਾ ਬੈਂਗਣੀ, ਚਾਈਨੀਜ਼ ਬੈਂਗਣੀ ਆ।
ਲੋ ਜੀ, ਚਾਈਨਾ ਦੇ ਬਤਾਊਂ, ਚਾਈਨੀਜ਼ ਬਤਾਊਂ, ਚਾਈਨੀਜ਼ ਬੈਂਗਣ ਆ ਜਿਹੜੇ, ਇਹ ਉਹਨਾਂ ਦਾ ਬੂਟਾ ਹੈ।
ਗ੍ਰੀਨ ਰੰਗ ਦੀ।
ਔਰ ਇਹ ਵੇਖੋ ਜੀ, ਇਹ ਦੂਸਰਾ, ਵਾਹ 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 ਵਾਹ, ਇਹ ਵੇਖੋ ਨਾ।
ਭੁੜਤੇ ਵਾਲੇ ਆ।
ਕਿਆ ਬਾਤ ਹੈ! ਇਹ ਜੀ ਭੜਤੇ ਵਾਲੇ, ਕਿਆ ਬਾਤ ਹੈ। ਔਰ ਇਹ ਪਲ ਗਿਆ ਜੀ, ਤੋੜ ਲਿਆ ਜਾਏ?
ਹਾਂ ਹਾਂਜੀ।
ਹਾਂਜੀ ਲੱਗਾ ਰਹਿਣ ਦਈਏ?
ਨਹੀਂ, ਤੋੜਨਾ ਨਹੀਂ, ਹਲ ਪਿਆ, ਲੋੜ ਨਹੀਂ, ਸਬਜ਼ੀ ਵਾਧੂ ਪਈਆਂ।
ਵਾਹ ਵਾਹ, ਵਾਧੂ ਸਬਜ਼ੀ ਹੈ, ਜਿੰਨੀ ਲੋੜ ਆ ਓਨੀ ਫਰੈਸ਼ ਫਰੈਸ਼ ਆਰਗੈਨਿਕ ਤੋੜ ਕੇ ਬਣਾਈ ਪਕਾਈ, ਮੈਂ ਕਹਿੰਦੇ ਨੇਮਤਾਂ ਹੀ ਨੇਮਤਾਂ। ਹਾਂਜੀ।
ਮਿਰਚਾਂ, ਕਈ ਤਰ੍ਹਾਂ ਦੀਆਂ ਮਿਰਚਾਂ ਉੱਪਰ ਲੱਗੀਆਂ, ਖੱਟੇ ਰੰਗ, ਦੂਜੀਆਂ ਦੂਜੀਆਂ।
ਇੱਕ ਬੂਟੇ ਤੇ ਕਈ ਤਰ੍ਹਾਂ ਦੀਆਂ ਲੱਗਦੀਆਂ ਜਾਂ ਵੱਖੋ ਵੱਖ ਬੂਟੇ ਨੇ?
ਵੱਖਰੇ ਵੱਖਰੇ। ਆਹ ਦੇਖੋ ਜੀ, ਆਹ ਚਿੱਬੜ ਪਏ ਆ ਜੀ, ਰਾਹ ਚਿੱਬੜ, ਰਾਹ ਚਿੱਬੜ ਜਿਨ੍ਹਾਂ ਨੂੰ ਕਹਿੰਦੇ ਆ।
ਕਿਆ ਕਹਿਣੇ!
ਉਹ ਉਹ ਦੇਖੋ ਪਏ ਜੀ ਸਿੰਘ, ਉਹ ਪਏ ਵੱਟ ਦੇ ਉੱਪਰ, ਉਹ ਖੱਟੇ ਖੱਟੇ ਪਰਾਂ।
ਵਾਹ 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 ਵਾਹ, ਕਿਆ ਬਾਤ ਹੈ! ਤੇ ਇਹਨਾਂ ਦਾ ਕੋਈ ਇਹ ਦੇਖੋ ਨਾ, ਇਹ ਹੁਣ ਲੰਬੇ ਜਿਹਨੂੰ ਕਹਿੰਦੇ ਨੇ?
ਇਹ ਸਾਡੇ ਵੱਲ ਅੱਲ ਕਹਿੰਦੇ ਆ।
ਅੱਲ?
ਹਾਂਜੀ, ਇੱਧਰ ਜੀ ਜਲੰਧਰ ਵਾਲੇ ਇਹਨੂੰ ਖਨੀ ਕੀ ਕਿ ਵੱਡਾਂ, ਵੱਡਾਂ, ਵੱਡਾਂ ਕਹਿੰਦੇ ਆ।
ਅੱਛਾ।
ਵੱਡਾਂ ਕਹਿੰਦੇ ਇਹਨਾਂ ਨੂੰ।
ਹੂੰ ਹੂੰ
ਆਹ ਵੇ, ਹਾਂਜੀ, ਆਹ ਲੱਗ ਰਹੀਆਂ।
ਕਿਆ ਬਾਤ ਹੈ ਜੀ।
ਹਾਂਜੀ, ਹਾਂ।
ਇਹ ਵੀ ਉਹ ਕੁਛ ਤੇ ਆ ਤਿਆਰ ਲਮਕੇ ਖੜੇ ਆ ਜੀ।
ਹਾਂਜੀ, ਹਾਂਜੀ।
ਤੇ ਇਹ ਕੰਧ ਦੇ ਨਾਲ ਜਾਲੀ ਆਪ ਲਾਈ?
ਹਾਂਜੀ, ਬਸ ਇਹ ਕਹਿੰਦੇ ਨੇ ਜਗ੍ਹਾ ਹੈ ਨਹੀਂ, ਜਗ੍ਹਾ ਹੈ ਨਹੀਂ।
ਇਹ ਵੇਖੋ ਜੀ, ਏਦਾਂ
ਇੰਨੀ ਜਗ੍ਹਾ ਤਾਂ ਹਰੇਕ ਹਰੇਕ ਘਰ ਦੇ ਹੁੰਦੀ ਹੈ ਨਾ।
ਬਿਲਕੁਲ, ਇੱਕ ਫੁੱਟ ਦੀ ਕਿਆਰੀ ਵੀ ਅਗਰ ਹੈ ਨਾ, ਪਿੱਛੇ ਤੁਸੀਂ ਇਸ ਤਰ੍ਹਾਂ ਜਾਲੀ ਹੈ ਜਿਹੜੀ ਉਹ ਲਾ ਲਈ ਹੈ ਔਰ ਉਸ ਜਾਲੀ ਦੇ ਉੱਤੇ ਫਿਰ ਇਹ ਚਾੜ੍ਹ ਤੇ, ਤੇ ਸਮਝੋ ਕਿ ਕੱਦੂ ਘਰੋਂ ਨਹੀਂ ਮੁੱਕਣ ਲੱਗਾ, ਫੇਰ ਆਂਢੀਆਂ ਗੁਆਂਢੀਆਂ ਨੂੰ ਹੀ ਦੇਣਾ ਪਏਗਾ।
ਹਾਂਜੀ।
ਇਹ ਕਾਹਦਾ ਬੂਟਾ ਜੀ?
ਇਹ ਅੰਬ ਦਾ ਲਾਇਆ ਜੀ ਐਤਕੀਂ, ਦੋ ਵੀਕ ਹੀ ਹੋਇਆ ਲਾਏ ਨੂੰ।
ਇਹਨੂੰ ਦੋ ਹਫ਼ਤੇ ਹੋਏ ਲਾਏ ਨੂੰ?
ਹਾਂਜੀ, ਵੀਕ ਹੋਇਆ। ਪਹਿਲਾਂ ਗਮਲੇ 'ਚ ਲਾਇਆ ਸੀ, ਫਿਰ ਹੁਣ ਇਹਨੂੰ ਕੱਢ ਹੀ ਪਰਸੋਂ ਲਾਇਆ ਇਹਦੇ 'ਚ।
ਕਿਆ ਕਹਿਣੇ, ਕਿਆ ਕਹਿਣੇ। ਤੇ ਇਹ ਟਮਾਟਰ ਨੇ ਜੀ?
ਹਾਂ, ਇਹ ਜੀ, ਆਹ ਟਮਾਟਰ।
ਵਾਹ ਜੀ ਵਾਹ। ਲਓ ਜੀ, ਇਹ ਬਸ ਹੁਣ ਇਹਨਾਂ ਦੇ ਰੰਗ ਬਦਲਣ ਦੀ ਦੇਰ ਆ।
ਹਾਂਜੀ।
ਇਹ ਸਮਝੋ ਆਲਮੋਸਟ ਰੈਡੀ। ਤੇ ਅੱਗੇ ਵਲਾਂ ਕਾਹਦੀਆਂ ਜੀ?
ਆ ਜੀ, ਇਹ ਦੂਜਾ ਤੋਰੀ, ਕਾਲੀਆਂ ਰਾਮ ਤੋਰੀ ਜਿਹਨੂੰ ਕਹਿੰਦੇ ਆ।
ਹਾਂ ਹਾਂ।
ਰਾਮ ਤੋਰੀਆਂ ਦੇ ਤਿੰਨ ਕੁ ਵੱਲਾਂ ਹੈਗੀਆਂ।
ਕਿਆ ਬਾਤ ਹੈ। ਔਰ ਇਹ ਕਾਹਦਾ ਬੂਟਾ ਜੀ?
ਇਹ ਜੀ ਅਮਰੂਦਾਂ ਦਾ, ਆਹ ਦੇਖੋ ਜੀ, ਆਹ ਡੋਡੀਆਂ।
ਅਮਰੂਦ ਦਾ? ਵਾਹ ਬਈ ਵਾਹ। ਲਓ ਜੀ, ਡੋਡੀਆਂ ਆ ਗਈਆਂ।
ਹਾਂਜੀ।
ਹੁਣ ਵੇਖੋ ਕਿ ਅਮਰੀਕਾ 'ਚ ਅਮਰੀਕੀ ਅਮਰੂਦ ਹੈ ਜਾਂ ਇਹ ਵੀ ਕੋਈ ਦੇਸੀ ਹੈ?
ਇਹ ਜੀ ਅਮਰੀਕੀ ਲਾ ਲਓ, ਅਮਰੀਕਾ ਚੋਂ ਲਿਆ ਤਾਂ ਆਪਾਂ ਹੁਣ ਦੀ ਤਾਂ ਵੇਖੋਗਾ।
ਬਸ ਜੀ, ਜਿਹੜਾ ਅਮਰੀਕਾ ਆ ਗਿਆ, ਅਮਰੀਕੀ ਹੋ ਗਿਆ। ਇਹ ਬੂਟਿਆਂ ਨੇ ਵੀ ਉਹੀ ਰੂਪ ਵਟਾਇਆ। ਤੇ ਇਹ ਪਿੱਛੇ ਅੰਗੂਰ ਜੀ?
ਹਾਂਜੀ, ਇਹ ਤੇ ਇਹ ਵੀ ਲਾਇਆ।
ਔਰ ਵੇਖੋ ਫਲ ਲੱਗਾ ਹੋਇਆ ਜੀ ਇਹਨਾਂ ਨੂੰ। ਕਿੰਨੇ ਕਿੰਨੇ ਚਿਰ ਦੀਆਂ ਇਹ ਵਲਾਂ ਜੀ?
ਇਹ ਵੀ ਸ- ਸਾਲ ਹੋ ਗਿਆ ਲੱਗੇ ਨੂੰ। ਪਿੱਛੇ ਪਹਿਲਾਂ ਗਮਲੇ 'ਚ ਲਾ ਕੇ ਤਿਆਰ ਕੀਤੀ ਸੀ ਮੈਂ ਵੱਲ।
ਅੱਛਾ, ਵਾਹ ਬਈ ਹਾਂ, ਹਾਂ।
ਕਲਮ ਲਾ ਕੇ ਨਾ। ਹਾਂਜੀ, ਪਿਛਲੇ ਸਾਲ ਇੱਕ ਮੁੰਡੇ ਦੇ ਘਰੇ ਉੱਧਰ ਲਾਈ, ਇੱਕ ਕਿੱਥੇ ਸੀ ਮੈਂ ਲਾ ਲਈ ਸੀ। ਮੈਂ ਕਿਹਾ ਚੱਲ ਸ਼ੌਕ।
ਪੁੰਗਰ ਪਈ ਤੇ ਤੁਰ ਪਈ ਏ।
ਹਾਂ, ਤੁਰ- ਤੁਰ ਗਈ।
ਵਾਹ ਵਾਹ। ਲਓ ਜੀ, ਜਿਹੜੇ ਇਹ ਕਹਿੰਦੇ ਨੇ ਕਿ ਸਾਡੇ ਕੋਲ ਥਾਂ ਕੋਈ ਨਹੀਂ, ਇਹ ਥਾਂ ਤੁਸੀਂ ਵੇਖ ਲਈ ਏ ਕਿ ਕਿੰਨੀ ਕੁ ਆ। ਇਹ backyard ਆ ਇੱਕ, ਔਰ ਉਹਦੇ ਵਿੱਚ ਜੱਗ ਜਹਾਨ ਦੀਆਂ ਸਬਜ਼ੀਆਂ, ਨੇਮਤਾਂ ਨੇ ਜਿਹੜੀਆਂ, ਉਹ ਅਸੀਂ ਆਪਣੀ ਅੱਖੀਂ ਵੇਖੀਆਂ ਨੇ, ਖਾਣ ਵੀ ਡਏ ਆਂ, ਹੰਢਾਣ ਵੀ ਡਏ ਆਂ। ਲੋੜ ਹੈ ਥੋੜ੍ਹੀ ਜਿਹੀ ਮਿਹਨਤ ਦੀ, ਮਿਹਨਤ ਤੋਂ ਪਹਿਲਾਂ ਨੀਅਤ ਦੀ। ਨੀਅਤ ਜਦੋਂ ਕਰ ਲਈ, ਮਿਹਨਤ ਮੁਸ਼ੱਕਤ ਕਰ ਲਈ, ਤੇ ਫੇਰ ਵੇਖੋ ਕਿ ਰੱਬ ਦੀ ਜ਼ਾਤ ਹੈ ਜਿਹੜੀ, ਉਹ ਕਿੱਦਾਂ ਫਲ ਵੀ ਲਾਉਂਦੀ ਹੈ ਤੇ ਫੁੱਲ ਵੀ ਲਾਉਂਦੀ ਹੈ। ਤੇ ਇਹ ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਲਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਪਰ ਉਹ ਲਾਉਣ ਡਿਆ, ਉਹ ਮਿਹਨਤ ਤੋਂ ਵੱਧ ਲਾਉਂਦਾ ਹੈ। ਨਛੱਤਰ ਜੀ, ਇਹ ਦੱਸੋ ਕਿ ਕੋਈ ਖਾਦ ਖੂਦ ਕੋਈ ਏਦਾਂ ਜਾਂ ਬਿਲਕੁਲ ਸੌ ਪਰਸੈਂਟ ਸਭ ਕੁਝ ਆਰਗੈਨਿਕ ਚੱਲਣ ਡਿਆ?
ਸੌ ਪਰਸੈਂਟ ਆਰਗੈਨਿਕ।
ਅੱਛਾ।
ਹਾਂ, ਮੈਂ ਇਹਦੇ 'ਚ ਜਿਹੜੀ ਸਬਜ਼ੀਆਂ ਅਸੀਂ ਬਣਾਉਣੇ ਨਾ, ਸਬਜ਼ੀ ਸੁਬਜ਼ੀ, ਫਰੂਟ ਫਰਾਟ ਜੋ ਵੀ ਲਟਰ ਪਟਰ ਹੈ, ਉਹ ਅਸੀਂ ਸਿੱਟੀ ਜਾਂਦੇ ਆਂ ਜਾਂ ਬਾਲਟੀ 'ਚ ਇੱਕ 'ਚ।
ਜੀ। ਅੱਛਾ।
ਜਿੱਦਾਂ ਕਿ ਆਹ ਟੋਆ ਮੇਰਾ ਪੱਟਿਆ ਸੀ ਪਹਿਲਾਂ, ਇਹਦੇ ਸਿੱਟੀ ਗਏ।
ਇਹਦੇ 'ਚ?
ਹਾਂ, ਮੁੜ ਕੇ ਉੱਤੇ ਮਿੱਟੀ
ਉਹ ਖਾਦ ਬਣ ਗਈ ਨੈਚੁਰਲ। ਵਾਹ ਜੀ ਵਾਹ। ਦੇਖੋ ਕਿ ਉਹ ਜਿਹਨੂੰ ਕਹਿੰਦੇ ਨੇ ਕਿ ਦੇਸੀ ਖਾਦ, ਇਹ ਉਹਦਾ ਟੋਟਕਾ ਦੱਸਿਆ। ਜੋ ਗਲੀਆਂ ਸਬਜ਼ੀਆਂ ਨੇ, ਚ- ਫਲ ਆ, ਉਹਨਾਂ ਦੇ ਛਿਲਕੇ ਆ।
ਸਬਜ਼ੀਆਂ, ਫਰੂਟ ਛਿੱਲੀ ਦਾ ਜੋ ਵੀ ਛਿਲਕੇ, ਗੰਢੇ ਗੁੰਢਿਆਂ ਦੇ ਜੋ ਕੋਈ ਸਾਰਾ ਕੁਛ ਹੀ ਨਾ, ਉਹਨੂੰ ਸ- ਬ- ਸਾਂਭ ਕੇ ਬਾਲਟੀ 'ਚ ਪਾ ਦੇਈਦਾ, ਵਿੱਚ ਪਾਣੀ ਪਾ ਦਿਓ।
ਉਹ ਇੱਧਰ ਪਾਤਾ।
ਪਹਿਲਾਂ ਪਾਣੀ ਵੀ ਬੂਟਿਆਂ ਨੂੰ ਪਾ ਦੇਈਦਾ, ਮੁੜ ਕੇ ਉਹ ਵੀ ਬੂਟਿਆਂ ਦੇ ਡਾਲੇ ਦੱਬ ਦੇਈਦੀਆਂ, ਸਾਰਿਆਂ ਦੇ ਡਾਲੇ ਗੁੱਡ ਕੇ ਮਿੱਟੀ 'ਚ ਦੱਬ ਦੇਈਦੀਆਂ।
ਹਾਂ, ਹਾਂ। ਐਦਾਂ ਧਰਤੀ ਹੁੰਦੀ ਜੀ ਜ਼ਰਖੇਜ਼। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਔਰ ਇਹ ਕਿੰਨੇ ਚਿਰ ਤੋਂ ਇਹ ਸਭ ਕੁਝ ਕੀਤਾ ਤੁਸੀਂ ਜੀ? ਕਿੰਨੇ ਕੁ ਸਾਲ ਆਲਮੋਸਟ ਹੋ ਗਏ?
ਇਹ ਮੈਨੂੰ ਤ- ਤਿੰਨ ਕੁ ਸਾਲ ਹੋਏ ਇਸ ਘਰੇ ਆਇਆਂ ਨੂੰ, ਤਿੰਨ ਕੁ ਸਾਲ ਹੋਏ ਸ਼ੁਰੂ ਕੀਤੇ।
ਔਰ ਤਿੰਨਾਂ ਸਾਲਾਂ ਦੇ ਵਿੱਚ ਵੇਖੋ ਕਿ ਖੇਤਾਂ ਖਲਿਆਣਾਂ ਦਾ ਰੰਗ ਰੂਪ ਔਰ ਜੋਬਣਾ ਜਿਹੜਾ ਉਹ ਕਿੱਡਾ ਸ਼ਾਨਦਾਰ ਬਣਿਆ। ਸੋ ਸਾਨੂੰ ਦੇਖਣ والے ਔਰ ਸੁਣਨ ਵਾਲੇ ਜਿਹੜੇ, ਉਹਨਾਂ ਨੂੰ ਇਹੋ ਹੀ ਮੈਂ ਇੱਕ ਸੁਨੇਹਾ ਦਾਂਗਾ ਕਿ ਕੋਈ ਥੋੜ੍ਹੀ ਜਿਹੀ ਹਿੰਮਤ ਹੈ ਨਾ ਜਿਹੜੀ, ਉਹ ਕਰਨੀ ਪੈਂਦੀ ਹੈ। ਹਿੰਮਤ ਕਰ ਲਓ ਤੇ ਹੋ ਸਕਦਾ ਇਹ ਸਾਰੇ ਮੰਜ਼ਰ ਨੇ ਜਿਹੜੇ ਤੁਹਾਡੇ ਵੀ ਘਰ ਦੇ ਹੋਣ।
ਮੱਲ੍ਹੀ ਸਾਹਿਬ, ਆਹ ਵੀ ਜਾਮਣ ਹੈਗਾ, ਇਹ ਇੱਥੋਂ ਅਮਰੀਕਾ ਦਾ ਜਾਮਣ ਹੈ, ਇੱਥੇ ਬੂਟਾ ਲਿਆਂਦਾ ਸੀ, ਵੇਖੋ ਕੀ ਬਣਦਾ, ਕੀ ਲੱਗਦਾ ਕੀ।
ਇਹ ਕਿੰਨਾ ਚਿਰ ਹੋਇਆ ਲਾਇਆ ਜੀ?
ਇਹਨੂੰ ਐਤਕੀ ਲਾਇਆ ਸੀ, ਦੋ ਕੁ ਮਹੀਨੇ ਹੋਏ ਤਿੰਨ।
ਹਾਂ, ਹਾਂ।
ਬੂਟਾ ਲਿਆਂਦਾ ਸੀ ਇੱਥੋਂ।
ਬਸ ਜੀ, ਇਹ ਵਧ ਜਾਣਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਛੇਤੀ ਹੀ ਇਹਦਾ ਫਲ ਆ ਜਿਹੜਾ, ਉਹਦੀ ਵੀ ਸਾਨੂੰ ਇਤਲਾਹ ਲੱਭੇਗੀ। ਸੋ ਇਹ ਸਭ ਕੁਝ ਦਿਖਾਣ ਦਾ ਔਰ ਇਹਦੇ ਤੋਂ ਤੁਹਾਨੂੰ ਰੂਬਰੂ ਕਰਾਉਣ ਦਾ ਮਕਸਦ ਇਹ ਹੈ ਕਿ ਜੇ ਅਸੀਂ ਹਿੰਮਤ ਕਰੀਏ ਤੇ ਇਹੋ ਜਿਹੀ ਰੌਣਕ ਸਾਡੇ backyard 'ਚ ਵੀ ਲੱਗ ਸਕਦੀ ਹੈ ਜੀ। ਪੰਜਾਬੀ ਜਿੱਥੇ ਜਾਂਦੇ ਨੇ, ਬੱਲੇ ਬੱਲੇ ਕਰਾ ਦਿੰਦੇ ਨੇ। ਇਹ backyard 'ਚ ਵੇਖਣ ਡਏ ਜੇ ਤੁਸੀਂ, ਰੱਬ ਦੀਆਂ ਨਿਆਮਤਾਂ ਵਰਗੀਆਂ ਸਬਜ਼ੀਆਂ, ਫਲ ਫਰੂਟ ਨੇ ਜਿਹੜੇ, ਉਹ ਕਿੰਨੇ ਲੱਗੇ ਨੇ ਔਰ ਨਛੱਤਰ ਹੋਣਾਂ ਨੇ ਕਿਆ ਕਮਾਲ ਕੰਮ ਕੀਤਾ ਹੈ। ਤੇ ਜਿੱਥੇ ਇਹ ਸਬਜ਼ੀਆਂ ਨੇ, ਉੱਥੇ ਜੀ ਮੈਂ ਇੱਕ ਹੋਰ ਸ਼ੈ ਵੀ ਆਪਣੇ ਸਰੋਤੇ ਔਰ ਦਰਸ਼ਕ ਨੇ ਜਿਹੜੇ, ਉਹਨਾਂ ਨੂੰ ਦਿਖਾਣੀ ਹੈ। ਉਹ ਸਾਹਮਣੇ Punjabi Radio U S A ਚੱਲ ਰਿਹਾ ਹੈ। ਇਹ ਸਭ ਤੋਂ ਵੱਡੇ ਮਾਣ ਵਾਲੀ ਗੱਲ ਆ। ਨਛੱਤਰ ਜੀ, ਇਹ ਰੇਡੀਓ ਇੱਥੇ ਬਹਿ ਕੇ ਸੁਣਦੇ ਜੀ ਤੁਸੀਂ, ਤਾਂ ਲਾਇਆ ਹੈ?
ਨਹੀਂ, ਇਹ ਜੀ ਬੈਕ ਜਦੋਂ ਪਿੱਛੇ ਆਈ ਦਾ ਉਦੋਂ ਸੁਣੀ ਦਾ।
ਅੱਛਾ।
ਜਦੋਂ ਅੰਦਰ ਜਾਣੇ ਸਾਡੇ ਕਿਚਨ 'ਚ ਲੱਗਾ, ਕਿਚਨ 'ਚ ਕਿਚਨ ਨਾਲ ਵੱਖਰਾ ਲੱਗਾ।
ਕਿਚਨ 'ਚ ਵੱਖਰਾ, ਬਾਹਰ ਵੱਖਰਾ ਆ।
ਬੈੱਡਰੂਮ 'ਚ ਵੱਖਰਾ ਜੀ।
ਬੱਲੇ।
<laughs>
ਯਾਨੀ ਗਰਾਜ 'ਚ ਜਾਂ backyard 'ਚ ਵੱਖਰਾ ਲਾਇਆ, ਕਿਚਨ 'ਚ ਵੱਖਰਾ ਆ ਔਰ ਰੂਮ 'ਚ ਕਹਿੰਦੇ ਵੱਖਰਾ। ਆਓ ਹਾਂ ਜ਼ਰਾ ਦਰਸ਼ਨ ਕਰੀਏ। ਇਹ ਤੇ ਸਾਹਮਣੇ ਆ ਗਿਆ ਜੀ backyard ਵਾਲਾ। ਆਓ ਹਾਂ ਜੀ, ਹੁਣ ਕੈਮਰੇ ਦੀ ਅੱਖ ਦੇ ਨਾਲ ਤੁਹਾਨੂੰ ਕਿਚਨ ਵਾਲਾ ਜਿਹੜਾ ਉਹ ਵੀ ਵਿਖਾਈਏ। ਬੱਲੇ ਬੱਲੇ, ਮੈਂ ਤੇ ਆਖਿਆ ਸਿਰਫ ਬਾਹਰ ਲੱਗਾ ਹੈ ਕਿ ਕਿਆ ਬਾਤਾਂ, ਕਿਆ ਬਾਤਾਂ। ਇਹ ਲਓ ਜੀ, ਇਹ ਕਿਚਨ ਦੇ ਵਿੱਚ ਵੀ Punjabi Radio U S A ਪਿਆ ਹੈ, ਚੱਲ ਰਿਹਾ ਹੈ ਔਰ ਕਿਆ ਕਹਿਣੇ, ਕਿਆ ਕਹਿਣੇ। ਤੇ ਤੀਜਾ ਕਿੱਥੇ ਦੱਸਿਆ ਜੇ?
ਆ ਮੇਰੇ ਬੈੱਡਰੂਮ 'ਚ ਲੱਗਾ ਜੀ।
ਆਓ ਜੀ, ਉਹ ਬੈੱਡਰੂਮ ਵਾਲਾ ਜਿਹੜਾ, ਹੁਣ ਬੈੱਡਰੂਮ ਤੱਕ ਐਕਸੈਸ ਅਸੀਂ ਉਸ ਰੇਡੀਓ ਕੋਲੋਂ ਲੈਣੀ ਹੈ। ਸੋ ਜਿਹੜਾ backyard, ਕਿਚਨ ਇਹ ਹੋ ਗਿਆ ਤੇ ਇਹ ਦੇਖੋ ਹੁਣ ਬੈੱਡਰੂਮ ਆ ਜਿਹੜਾ, ਉਹਦੇ 'ਚ ਵੀ ਰੇਡੀਓ ਜਿਹੜਾ ਉਹ ਲੱਗਾ ਹੋਇਆ ਹੈ ਔਰ Punjabi Radio U S A ਆ ਜਿਹੜਾ ਉਹ ਚੱਲਦਾ ਰਹਿੰਦਾ ਹੈ। ਬੜੇ ਮਾਣ ਦੀ ਗੱਲ ਆ, ਅਸੀਂ ਵੀ ਬੜਾ ਪ੍ਰਾਈਡ ਫੀਲ ਕਰ ਰਹੇ ਹਾਂ, ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜਦੋਂ ਸਾਡੇ ਸਰੋਤੇ ਨੇ ਜਿਹੜੇ ਉਹ ਸਾਨੂੰ ਇੰਨਾ ਸਨਮਾਨ ਦਿੰਦੇ ਨੇ, ਇੰਨਾ ਹੀ ਮੁਹੱਬਤ ਦਿੰਦੇ ਨੇ, ਇੰਨਾ ਪਿਆਰ ਦਿੰਦੇ ਨੇ। ਇਹ ਲੱਗਾ ਜੀ, ਲਓ ਜੀ, ਇੱਥੇ ਵੀ ਟਿਊਨ ਹੈ ਜੀ ਤੇਰਾਂ ਸੌ A M ਤੇ ਹੈ Punjabi Radio U S A Fresno ਔਰ ਚੱਲ ਰਿਹਾ ਰੂਮ 'ਚ, ਕਿਆ ਕਹਿਣੇ। ਮਤਲਬ ਕਿ ਨਛੱਤਰ ਜੀ, ਤਿੰਨ ਰੇਡੀਓ ਨੇ ਜਿਹੜੇ ਚੱਲ ਰਹੇ ਨੇ।
ਤਿੰਨ ਨਹੀਂ, ਇੱਥੇ ਹੀ ਬਸ ਨਹੀਂ ਜੀ, ਜਦੋਂ ਗਰਾਜ 'ਚ ਜਾਈਦਾ ਚੌਥਾ ਫੋਨ ਤੇ ਵੀ ਲੱਗ ਚੱਲਦਾ ਰਹਿੰਦਾ ਚੌਵੀ ਘੰਟੇ।
ਸੋ ਮੋਬਾਈਲ ਐਪ ਵੀ ਡਾਊਨਲੋਡ ਕੀਤੀ ਹੈ।
ਇਹ ਭੁੱਲ ਕੋਈ ਰਹਿ ਨਾ ਜਾਵੇ ਸੁਣਨ ਵਾਲਾ ਤੇਰਾ, ਤੇਰੀ ਗੱਲਬਾਤ ਕੋਈ ਰਹਿ ਨਾ ਜਾਵੇ।
ਤਿੰਨ ਤੇ ਰੇਡੀਓ ਸੈੱਟ ਨੇ ਔਰ ਜਦੋਂ ਇਹਨਾਂ ਰੇਡੀਓ ਸੈੱਟ ਦੀ ਰੇਂਜ ਤੋਂ ਜ਼ਰਾ ਬਾਹਰ ਹੁੰਦੇ ਨੇ ਤੇ ਫਿਰ ਚੌਥੇ ਮੋਬਾਈਲ ਐਪ ਆ ਜਿਹੜੀ, ਉਹਦੇ ਰਾਹੀਂ ਸੁਣਦੇ ਨੇ। ਮਤਲਬ Punjabi Radio U S A ਇਹਨਾਂ ਦੇ ਨਾਲ ਨਾਲ ਰਹਿੰਦਾ ਹੈ।
ਸਾਡਾ ਫੇਵਰੇਟ ਰੇਡੀਓ ਹੈ ਜੀ ਪੰਜਾਬੀ ਰੇਡੀਓ।
ਧੰਨਵਾਦ ਹੈ, ਪੰਜਾਬੀਆਂ ਦਾ ਆਪਣਾ ਰੇਡੀਓ ਹੈ। ਬੜੀ ਬੜੀ ਮਿਹਰਬਾਨੀ, ਬਹੁਤ ਧੰਨਵਾਦ ਹੈ ਕਿ ਤੁਸੀਂ ਸਾਨੂੰ ਇੰਨਾ ਮਾਣ, ਇੰਨਾ ਸਤਿਕਾਰ ਹੈ ਜਿਹੜਾ ਉਹ ਦਿੰਦੇ ਜੇ। ਬਹੁਤ ਧੰਨਵਾਦ ਤੁਹਾਡਾ ਵੀ। ਸਰੋਤਿਓ, ਜੇ ਤੁਸੀਂ ਆਪਣੇ ਘਰ ਦੀ ਕੋਈ ਇਹੋ ਜਿਹੀ ਵੀਡੀਓ ਬਣਾ ਕੇ ਭੇਜੋ ਕਿ ਜਿੱਥੇ Punjabi Radio U S A ਜਿਹੜਾ ਉਹ ਘਰ ਦੇ ਇੱਕ ਜੀਅ ਤਰ੍ਹਾਂ ਮੌਜੂਦ ਹੋਵੇ ਤੇ ਸਾਨੂੰ ਹੋਰ ਚਾਅ ਚੜ੍ਹਨਗੇ। ਸੋ ਨਛੱਤਰ ਜੀ ਦੇ ਘਰ ਦੇ ਵਿੱਚ ਅਸੀਂ ਇਹ ਜਿਹੜੇ ਤਿੰਨ ਰੇਡੀਓ ਸੈੱਟ, ਮੋਬਾਈਲ ਐਪ, ਸਭ ਕੁਝ ਦੇਖੀ, ਉਹ ਤੁਹਾਨੂੰ ਦਿਖਾ ਦਿੱਤੀ। ਸਾਡੇ ਨਾਲ ਰਹਿਣ ਦਾ ਧੰਨਵਾਦ।
ਤੁਹਾਡਾ ਵੀ ਜੀ ਆਇਆਂ ਨੂੰ, ਚਾ ਜੀ ਆਇਆਂ ਨੂੰ। ਚੜ੍ਹਦੀ ਕਲਾ, ਪੰਜਾਬੀ ਰੇਡੀਓ ਆਸਰਮ ਬਾਰੇ ਚੜ੍ਹਦੀ ਕਲਾ।